गौ हत्या बंद करो बंद करो करो गौ हत्या बंद करो गौ हत्या बंद करो बंद करो, बंद करो। ਬੰਦ ਕਰਵਾਓ ਹੈ ਤੇ ਮੱਤੇ ਮੱਜਾਂ ਨਹੀਂ ਮੇਰੇ ਨੂੰ گيريني جو گيريني کي جو برائي يرنگ لتا کو کپڑے هي ٹھيڪ کپڑے ਮੇਰਾ ਨਾਮ ਸੰਦੀਪ ਬਰਮਾ ਜੀ ਪੰਜਾਬ ਪ੍ਰਧਾਨ ਗਊ ਸੁਰੱਖਿਆ ਸੇਵਾ ਦਲ ਜੀ ਇਹ ਜੀ ਸਾਡੇ ਸੁਖਵੰਤ ਸਿੰਘ ਹੈਪੀ ਜੀ ਕੋਟਕਪੂਰਾ ਜ਼ਿਲ੍ਹਾ ਫਰੀਦਕੋਟ ਦੇ ਪ੍ਰਧਾਨ ਹੈ ਜੀ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਗਊਆਂ ਦਾ ਟਰੱਕ ਭਰ ਕੇ ਜੀ ਬਾਇਆ ਬਠਿੰਡਾ ਹੁੰਦਾ ਹੋਇਆ ਰਾਮਪਰਾ ਹੁੰਦਾ ਹੋਇਆ ਇਹਨੇ ਮਹਿਵਾਤ ਕਟਣ ਦੇ ਨਾਲ ਜਾਣਾ ਜੀ ਇਹ ਕੋਟਪੂਰਾ ਸਾਈਡ ਤੋਂ ਭਰ ਕੇ ਆਇਆ ਅਸੀਂ ਇਸ ਦੀ ਇਤਲਾਹ ਆਪਣੀਆਂ ਟੀਮਾਂ ਨੂੰ ਦਿੱਤੀ ਸਾਡੇ ਪਰਮਿੰਦਰ ਵੰਸਲ ਜੀ ਗੁਚਿੰਡਾ ਤੋਂ ਕਾਕਾ ਜੀ ਉਹਨਾਂ ਨੂੰ ਇਸ ਦੀ ਇਤਲਾਹ ਦਿੱਤੀ ਤੇ ਅਸੀਂ ਬਟਿੰਡਾ ਪੁਲਿਸ ਕੰਟਰੋਲ ਰੂਮ ਨੂੰ ਵੀ ਇਸ ਦੀ ਸੂਚਨਾ ਦਿੱਤੀ ਤਾਂ ਇਹ ਟਰੱਕ ਪੁੱਚੋ ਟੋਲ ਪਲਾਜ਼ੇ ਤੇ ਆਪਣਾ ਸੜਕ ਸੁਰੱਖਿਆ ਫੋਰਸ ਅਤੇ ਚੌਂਕੀ ਪੂਚੋ ਮੰਡੀ ਦੇ ਸਹਿਯੋਗ ਨਾਲ ਫੜਿਆ ਗਿਆ ਜੀ ਇਹ ਜੀ ਪਿਛਲੇ ਲੰਮੇ ਸਮੇਂ ਤੋਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਐਸਐਸਪੀ ਬਠਿੰਡਾ ਮੈਡਮ ਜੀ ਨੂੰ ਬੇਨਤੀ ਕਰਦਾ ਕਿ ਗੁਰਮੇਲ ਸਿੰਘ ਉਰਫ ਬੱਬੂ ਪੁੱਤਰ ਸੁਖਦੇਵ ਸਿੰਘ ਪਿੰਡ ਟਹਿਫੀ ਕੋਟਕਪੂਰਾ ਜ਼ਿਲ੍ਹਾ ਫਰੀਦਕੋਟ ਜਿਸ ਦੇ ਲਗਭਗ ਦੀ ਤੋਂ 30 ਮਾਮਲੇ ਦਰਜ ਨਹੀਂ ਜੀ ਜਿਹੜਾ ਗਊਆਂ ਦੀ ਤਸਕਰੀ ਕਰਦਾ ਪਰ ਉਹ ਆਪ ਨਾਲ ਨਹੀਂ ਆਉਂਦਾ ਜੀ ਜਿਹੜੇ ਲੋਕ ਨੇ ਜੀ ਇਹ ਗਊਆਂ ਨੂੰ ਬੇਰਹਿਮੀ ਦੇ ਨਾਲ ਟਰੱਕ ਦੇ ਵਿੱਚ ਲੋਡ ਕਰਕੇ ਕੱਟਣ ਵੱਢਣ ਦੇ ਮਕਸਦ ਦੇ ਨਾਲ ਲੈ ਕੇ ਜਾਂਦੀ ਦੇਖੋ ਜੀ ਅਸੀਂ ਸਵੇਰੇ 4 ਵਜੇ ਦੀ ਗੱਡੀ ਫੜੀ ਹੈ ਜੀ ਹਜੇ ਤੱਕ ਪੁਲਿਸ ਨੇ ਬਿਆਨ ਤੱਕ ਨਹੀਂ ਲਿਖਿਆ ਦੂਜੀ ਗੱਲ ਇਹ ਵੀ ਇੰਨੀ ਬੇਰਹਿਮੀ ਦੇ ਨਾਲ ਅਸੀਂ ਇਹਨਾਂ ਨੂੰ ਲਾਭ ਨਹੀਂ ਸਕਦੇ ਪਰਚੇ ਤੋਂ ਪਹਿਲਾਂ ਕੋ ਗਊਸ਼ਾਲਾ ਲੈ ਕੇ ਜਾਣਾ ਮੈਡੀਕਲ ਹੋਣਾ ਇਹਦੇ ਵਿੱਚ ਵੜ ਵੀ ਨਹੀਂ ਸਕਦੇ ਕਿਉਂਕਿ ਇਹ ਬਹੁਤ ਹੀ ਬੇਰਹਿਮੀ ਦੇ ਨਾਲ ਠੁੱਸ ਠੁਸਕੇ ਦੇ ਵਿੱਚ ਭਰੀਆਂ ਹੋਈਆਂ ਵਿੱਚ ਵੜਨ ਨੂੰ ਵੀ ਜਗ੍ਹਾ ਹੈ ਨਹੀਂ ਇਹ ਤਰਪਾਲ ਨਾਲ ਇਹ ਧੱਕਿਆ ਹੋਇਆ ਸੰਤ ਤਰਪਾਲ ਦੀ ਪ੍ਰਸ਼ਾਸਨ ਉਹ ਜੇ ਖੋਲਣ ਦੇ ਨਹੀਂ ਰਿਹਾ ਜੀ ਇਹ ਪ੍ਰਸ਼ਾਸਨ ਨੂੰ ਪਤਾ ਜੀ 4 ਤੋਂ ਲੈ ਕੇ 4 ਘੰਟਿਆਂ ਦੀਆਂ ਇਹ ਹੋ ਸਕਦਾ ਵੀ ਕੱਲ ਰਾਤ ਦੀਆਂ ਕਦੋਂ ਦੀਆਂ ਭਰੀਆਂ ਇਹ ਕੁਝ ਨਹੀਂ ਪਤਾ ਸਾਨੂੰ ਗੁਪਤ ਸੂਚਨਾ ਦੇ ਆਧਾਰ ਤੇ ਫੜਿਆ ਤੇ ਤਸੱਦਤ ਹੈ ਜਿਹੜਾ ਉਹ ਬਹੁਤ ਅਤਿਆਚਾਰ ਗਊ ਗੰਸ਼ ਦਾ ਹੋ ਰਿਹਾ ਔਰ ਇੱਥੇ ਵੀ 4 ਘੰਟੇ ਦਾ ਹੋ ਰਿਹਾ ਜੀ ਇੱਥੇ ਜੀ ਸਾਡੇ ਹੀ ਗਰੁੱਪ ਦੀ ਆਪਣਾ ਸਹਾਰਾ ਗਊਸ਼ਾਲਾ ਬਣੀ ਵੀ ਉਹਨਾਂ ਦੇ ਪ੍ਰਧਾਨ ਆ ਟਵਿੰਕਲ ਜੀ ਉਹਨਾਂ ਨਾਲ ਰਾਤਤਾ ਹੋਇਆ ਸੀਗਾ ਜੀ ਉਹ ਕਹਿੰਦੇ ਇੱਥੇ ਲਾ ਦਿਓ ਪਰ ਅਸੀਂ ਦੇਖਿਆ ਵੀ ਉਹਨਾਂ ਕੋਲੇ ਜਗ੍ਹਾ ਘੱਟ ਹੈ ਜੀ ਤਾਂ ਦੇਖਦੇ ਆ ਪ੍ਰਸ਼ਾਸਨ ਜਿੱਥੇ ਕਹਿ ਰਿਹਾ ਜਾਂ ਰਾਂਪਰੇ ਲਾ ਦੇਣਗੇ ਜਾਂ ਇੱਥੇ ਪੰਚਾਇਤੀ ਗਊਸ਼ਾਲਾ ਹੈਗੀ ਉੱਥੇ ਲਾ ਦੇਣਗੇ ਸਾਡੀ ਮੰਗ ਤਾਂ ਇਹੀ ਹੈ ਵੀ ਜਿਹੜੇ ਉੱਚੜਾਂ ਦੇ ਖਿਲਾਫ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਆਂ ਔਰ ਐਸਐਸਪੀ ਬਠਿੰਡਾ ਨੂੰ ਵੀ ਮੈਡਮ ਜੀ ਨੂੰ ਵੀ ਜਿਹੜੇ ਇੰਨੇ ਇੰਨੇ ਪਰਚੇ ਆ ਗਊਆਂ ਦੀ ਤਸਕਰੀ ਕਰਦੇ ਆ ਔਰ ਇਹਨਾਂ ਦੀ ਤਸਕਰੀ ਰੋਕੀ ਜਾਵੇ ਔਰ ਜਿਹੜਾ ਗਊ ਵੰਸ ਵਜਾ ਸ਼ਰਕਾਂ ਤੇ ਘੁੰਮ ਰਿਹਾ ਗਊ ਵੰਸ ਜੀ ਬੇਸਹਾਰਾ ਉਹਨਾਂ ਨੂੰ ਜਿਹੜੀਆਂ ਸਰਕਾਰੀ ਗਊਸ਼ਾਲਾ ਬਣੀਆਂ ਵੀਆਂ ਉਹਨਾਂ ਦੇ ਵਿੱਚ ਇਕੱਠਾ ਕਰਕੇ ਛੱਡਿਆ ਜਾਵੇ ਜਾ ਕੇ ਐਕਸੀਡੈਂਟਾਂ ਤੋਂ ਵੀ ਸਾਨੂੰ ਬਚਤ ਹੋ ਸਕਦੀ ਹੈ। ਭਾਈ ਡਾਕਟਰ ਪ੍ਰਵਿੰਦਰ ਬਾਂਸੜ ਸੂਚਿਤ ਸਨਾਤਨ ਗੌਰਖਵੰਦ ਰਾਸ਼ਟਰੀ ਅਧਿਐਕਸ਼ ਅੱਜ ਸਾਨੂੰ ਨਵੀਂ ਗੱਲ ਦਾ ਪਤਾ ਲੱਗਿਆ ਸਾਡੇ ਆਧੁਨਿਕ ਪੁਲਿਸ ਪ੍ਰਸ਼ਾਸਨ ਤੋਂ ਜਦੋਂ ਅਸੀਂ ਕਿਹਾ 4 ਵਜੇ ਦੇ ਇਹ ਗੋਵਾਂਸ਼ੀ ਦੀ ਫੜਿਆ ਅਸੀਂ ਵੀ ਪਰੇਸ਼ਾਨ ਹੋ ਰਹੇ ਹਾਂ ਔਰ ਗੋਵਾਂਸ਼ੀ ਪਰੇਸ਼ਾਨ ਹੋ ਰਿਹਾ ਹੈ ਤਾਂ ਸਾਡੇ ਚੌਂਕੀ ਇੰਚਾਰਜ ਕਹਿੰਦੇ ਸਾਡਾ ਵੀ ਕੋ ਸਿਸਟਮ ਹੁੰਦਾ ਹੈ ਸਾਨੂੰ ਉਹ ਸਿਸਟਮ ਦਾ ਨਹੀਂ ਹਜੇ ਤੱਕ ਪਤਾ ਲੱਗਿਆ ਵੀ 4 ਵਜੇ ਦੇ ਇਹਨਾਂ ਦੀ ਵੰਤੀ ਕਾਰਵਾਈ ਕਰਕੇ ਇਹਨਾਂ ਨੂੰ ਖਾਣ ਪਾਣ ਨੂੰ ਪਾਣੀ ਦਿੱਤਾ ਜਾਵੇ ਤਾਂ ਅਸੀਂ ਸਾਡੇ ਮਾਨਯੋਗ ਡੀਸੀ ਸਾਹਿਬ ਨੂੰ ਐਸਐਸਪੀ ਨੂੰ ਤਰਿਕਾ ਡੀਜੀਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਕੋਈ ਅਸੀਂ ਘਟਣਾ ਹੁੰਦੀ ਹੈ ਕਿਸੇ ਗਊ ਬੱਚ ਨੂੰ ਫੜਿਆ ਜਾਂਦਾ ਹੈ ਤਾਂ ਉਹਦੇ ਤੁਰਤ ਕਾਰਵਾਈ ਕਰਕੇ ਉਹਨਾਂ ਨੂੰ ਆਜ਼ਾਦ ਕੀਤਾ ਜਾਵੇ ਉਹਨਾਂ ਨੂੰ ਖਾਣ ਪੀਣ ਦੀ ਵਸਤਾ ਦਿੱਤੀ ਜਾਵੇ ਨਾ ਕਿ 4-4 ਘੰਟੇ ਉਹਨਾਂ ਨੂੰ ਬੰਦੀ ਬਣਾਇਆ ਜਾਂਦਾ ਹੈ ਅਸੀਂ ਮੁਲਜ਼ਮਾਂ ਵਾਂਗੂ ਥਾਣੇ ਦੇ ਬਾਹਰ ਖੜੇ ਰਹਿਨੇ ਆਂ ਔਰ ਜਿਹੜਾ ਗੇਟ ਦੇ ਇੰਚਾਰਜ ਹੁੰਦਾ ਹੈ ਉਹ ਜਿੰਦਾ ਲਾਲਦਾ ਜੀ ਥਾਣੇ ਨੂੰ ਇਹ ਸਾਨੂੰ ਬਹੁਤ ਹੀ ਸ਼ਰਮ ਦੀ ਗੱਲ ਹੈ ਤਾਂ ਇਸ ਤੇ ਧਿਆਨ ਦਿੱਤਾ ਜਾਵੇ ਮੈਂ ਪੰਕਜ अरोड़ा ਪੰਚਾਇਤੀ ਗਊਸ਼ਾਲਾ ਪੋਚੋ ਮੰਡੀ ਵਾਲੋ ਇਹ ਗਊ ਹੱਤਿਆਵਰੇ ਬਹੁਤ ਨਖੇਦੀ ਕਰਦਾ ਕਿ ਅਸੀਂ ਦਾ ਹਿੰਦੂ ਧਰਮ ਗਊ ਮਾਤਾ ਨੂੰ ਬਹੁਤ ਸੇਵਾ ਕਰਦੇ ਆ ਇਹ ਤੇ 33 ਦੇਵੀ ਦੇਵਤਿਆਂ ਦਾ ਕਰੋੜਾ ਦਾ ਆਸ ਹੈ ਇਹ ਸਾਡੀ ਪੂਜਨੀਤ ਗਊ ਹੈ ਪਰ ਲੋਕ ਜਿਹੜੇ ਹੱਤਿਆ ਕਰ ਰਹੇ ਹੈ ਬਹੁਤ ਨਿੰਦੇ ਹੈ ਇਸ ਦਾ ਅਸੀਂ ਪੂਰਾ ਵਿਰੋਧ ਕਰਦੇ ਆ ਤੇ ਜਿਹੜੇ ਬੰਦੇ ਇਹ ਕਰ ਰਿਹਾ ਹੈ ਉਹਨਾਂ ਦੇ ਪੂਰੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਹਨਾਂ ਦੇ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਅਸੀਂ ਹੁਣ ਇਹਨੂੰ ਨਾਲ ਮਿਲ ਕੇ ਮੰਡੀ ਸੰਦੇ ਸਹਿਯੋਗ ਨਾਲ ਅਸੀਂ ਇੱਥੇ ਜਿਹੜੀ ਗਊਸ਼ਾਲਾ ਦੇ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਉੱਥੇ ਬਾਸ ਦਵਾਵਾਂਗੇ ਤੇ ਇਹਨਾਂ ਨੂੰ ਅੱਗੇ ਜਿਹੜਾ ਇਹਦਾ ਜੇ ਕੋਈ ਸਹਾਇਤਾ ਦੀ ਲੋੜ ਹੈ ਤਾਂ ਉਸੇ ਆਤਾਏ ਦਿਵਾਗੇ। ਅੱਜ ਨੂੰ ਮਿਤੀ 18/3/25 ਨੂੰ ਹਵਾਲਾ ਨਿਕਟ ਸਿੰਘ ਜੋਂ ਕਿ ਪੁਚੋਂ ਤਲਾਹ ਮਿਲੀ ਸੀ ਕਿ ਕੁਝ ਵਿਅਕਤੀ ਜਿਨ੍ਹਾਂ ਵਿੱਚ ਜਸਪਾਲ ਸਿੰਘ, ਵਰਮੇਲ ਸਿੰਘ, ਗਗਨਦੀਪ ਸਿੰਘ ਅਤੇ ਹਰਪ੍ਰੀਤ ਸਿੰਘ ਇੱਕ ਕੈਂਟਰ ਨੰਬਰ ਪੀਵੀ 13 एएल 5737 ਵਿੱਚ ਗੋਆ ਲੱਦ ਕੇ ਕੱਟਣ ਵਧਣ ਦੇ ਮਕਸਦ ਨਾਲ ਲੇਕੇ ਆ ਰਹੇ ਅੰਚਸਤੇ ਆਦਰ ਬਿੱਕਰ ਸਿੰਘ ਨੇ ਟੋਲ ਪਲਾਜ਼ਾ ਲਹਿਰਾ ਡਿੱਗਾ ਵਿਖੇ ਨਕਲਗਾ ਕੇ ਕੈਂਟਰ ਨੰਬਰ ਉਕਤ ਮੁਕਾਬੂ ਕਰਕੇ ਉਸ ਵਿੱਚੋਂ ਨੌ ਗਾਵਾਂ ਤੇ ਚਾਰ ਇਕੱਠੇ ਇਹ ਗੇੜੇ ਬ੍ਰਾਹਮ ਕੀਤੇ ਤੇ ਮੁਕੱਦਮਾ ਨੰਬਰ 35 ਦਰਜ ਕਰਕੇ ਤਤੀਸ਼ਮ ਵਿੱਚ ਲੈਂਦੀ